ਗਰੁੱਪ ਨੂੰ ਇੱਕ ਹੋਰ ਵੱਡਾ ਝਟਕਾ ਲੱਗਿਆ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਗੌਤਮ ਅਡਾਨੀ ਨੂੰ ਇੱਕ ਹੋਰ ਵੱਡਾ ਝਟਕਾ ਲੱਗ ਗਿਆ ਹੈ। ਲਗਭਗ 700 ਮਿਲੀਅਨ ਡਾਲਰ ਦੀਆਂ ਡੀਲਾਂ ਰੱਦ ਹੋ ਚੁੱਕੀਆਂ ਨੇ, ਯਾਨੀ ਕਿ 700 ਮਿਲੀਅਨ ਡਾਲਰ ਦਾ ਘਾਟਾ ਜਿਹੜਾ ਆ ਉਹ ਪੈ ਚੁੱਕਿਆ ਹੈ, ਕਿਉਂਕਿ ਤੁਹਾਨੂੰ ਦੱਸ ਦਈਏ ਕਿ ਅਮਰੀਕਾ ਦੇ ਵੱਲੋਂ ਜਿਹੜੇ ਇੱਕ ਇਲਜ਼ਾਮ ਲਗਾਏ ਗਏ ਨੇ, ਧੋਖਾਧੜੀ ਦੇ, ਰਿਸ਼ਵਤਖੋਰੀ ਦੇ ਇਲਜ਼ਾਮ ਲੱਗੇ ਨੇ ਅਮਰੀਕਾ ਦੀ ਕੋਰਟ ਦੇ ਵਿੱਚ, ਤਾਂ ਉਹਨਾਂ ਇਲਜ਼ਾਮਾਂ ਕਰਕੇ ਹੀ ਇਹ ਵੀ ਵੱਡਾ ਝਟਕਾ ਲੱਗਿਆ ਹੈ। ਹਾਲਾਂਕਿ ਸ਼ੇਅਰ ਮਾਰਕੀਟ ਦੇ ਵਿੱਚ ਵੀ ਕਾਫੀ ਨੁਕਸਾਨ ਜਿਹੜਾ ਅਡਾਨੀ ਗਰੁੱਪ ਨੂੰ ਝੱਲਣਾ ਪਿਆ ਹੈ। ਪਰ ਇੱਕ ਹੋਰ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਗੌਤਮ ਅਡਾਨੀ, ਅਡਾਨੀ ਗਰੁੱਪ ਦੇ ਮਾਲਕ ਨੂੰ ਵੱਡਾ ਝਟਕਾ ਲੱਗ ਚੁੱਕਿਆ ਹੈ। 700 ਮਿਲੀਅਨ ਡਾਲਰ ਦੀ ਡੀਲ ਰੱਦ ਹੋ ਚੁੱਕੀ ਹੈ। ਕੀਨੀਆ ਦੇ ਰਾਸ਼ਟਰਪਤੀ ਵਿਲੀਅਮ ਰੂਟੋ ਦੇ ਵੱਲੋਂ ਇਹ ਡੀਲਾਂ ਰੱਦ ਕਰ ਦਿੱਤੀਆਂ ਗਈਆਂ ਨੇ। ਏਅਰਪੋਰਟ ਸੰਬੰਧੀ ਤੇ ਪਾਵਰ ਲਾਈਨ ਦੇ ਪ੍ਰੋਜੈਕਟ ਨੂੰ ਲੈ ਕੇ ਇਹ ਡੀਲਾਂ ਹੋਈਆਂ ਸੀਗੀਆਂ। ਅਡਾਨੀ ਗਰੁੱਪ ਨੇ ਲਗਭਗ ਦੱਸਿਆ ਜਾ ਰਿਹਾ ਹੈ ਕਿ 30 ਕੁ ਸਾਲਾਂ ਦੇ ਵਾਸਤੇ ਕੀਨੀਆ ਦੇ ਵਿੱਚ ਜਿਹੜੇ ਏਅਰਪੋਰਟ ਨੇ ਉਹ ਲੀਜ਼ ਦੇ ਉੱਪਰ ਲੈਣੇ ਸੀ, ਉਹਦਾ ਕੰਸਟਰਕਸ਼ਨ ਜਿਹੜੀ ਹੈ ਉਹ ਚੱਲ ਰਹੀ ਸੀਗੀ ਔਰ ਉਹ ਪ੍ਰੋਜੈਕਟ ਜਿਹੜੇ ਨੇ ਉਹ ਹੁਣ ਰੱਦ ਹੋ ਚੁੱਕੇ ਨੇ। ਉਹ ਡੀਲ ਜਿਹੜੀ ਹੈ ਅਡਾਨੀ ਗਰੁੱਪ ਦੇ ਨਾਲ ਕੀਨੀਆ ਦੀ ਰੱਦ ਹੋ ਚੁੱਕੀ ਹੈ। ਸੋ ਇਸੇ ਤਰੀਕੇ ਦੇ ਨਾਲ ਪਾਵਰ ਲਾਈਨ ਪ੍ਰੋਜੈਕਟ ਵੀ ਚੱਲ ਰਹੇ ਸੀ ਕੀਨੀਆ ਦੇ ਵਿੱਚ, ਜਿਹਦੀ ਕਿ ਡੀਲ ਅਡਾਨੀ ਗਰੁੱਪ ਦੇ ਨਾਲ ਕੀਨੀਆ ਦੀ ਹੋਈ ਸੀਗੀ, ਤਾਂ ਉਹ ਵੀ ਡੀਲ ਰੱਦ ਕਰ ਦਿੱਤੀ ਗਈ ਹੈ। ਕੀਨੀਆ ਦੇ ਰਾਸ਼ਟਰਪਤੀ ਵਿਲੀਅਮ ਰੂਟੋ ਦੇ ਵੱਲੋਂ ਇਹ ਸਖਤ ਤੇ ਅਹਿਮ ਫੈਸਲਾ ਲੈ ਲਿਆ ਗਿਆ ਹੈ ਜਦੋਂ ਇਲਜ਼ਾਮ ਲੱਗੇ। ਹਾਲਾਂਕਿ ਇਹ ਇਲਜ਼ਾਮ ਅਜੇ ਤੱਕ ਸਾਬਤ ਨਹੀਂ ਹੋ ਪਾਏ, ਸਿਰਫ ਇਲਜ਼ਾਮ ਹੀ ਨੇ। ਇਹ ਇਲਜ਼ਾਮ ਲਗਾਏ ਗਏ ਸੀਗੇ, ਅਮਰੀਕਾ ਦੀ ਕੋਰਟ ਦੇ ਵਿੱਚ ਪਟੀਸ਼ਨ ਦਾਇਰ ਕੀਤੀ ਗਈ ਕਿ ਜਿਹੜੀਆਂ ਡੀਲਾਂ ਹੋਈਆਂ ਨੇ ਕੰਟਰੈਕਟ ਦਿਵਾਉਣ ਦੇ ਸੰਬੰਧੀ ਰਿਸ਼ਵਤ ਦੀ ਡੀਲ ਹੋਈ, ਉਹ ਡੀਲ ਜਿਹੜੀ ਹੈ ਰਿਸ਼ਵਤ ਦੇ ਸਕੈਮ ਦੇ ਉੱਪਰ, ਸਕੀਮ ਦੇ ਉੱਪਰ ਟਿਕੀ ਹੋਈ ਸੀਗੀ, ਜਿਹਦੇ ਇਲਜ਼ਾਮ ਅਮਰੀਕਾ ਦੀ ਕੋਰਟ ਦੇ ਵਿੱਚ ਲੱਗੇ ਤੇ ਉਸ ਤੋਂ ਬਾਅਦ ਜਦੋਂ ਇਹ ਖਬਰ ਨਸ਼ਰ ਹੋਈ ਤਾਂ ਅਡਾਨੀ ਗਰੁੱਪ ਦੇ ਉੱਪਰ, ਅਡਾਨੀ ਬਿਜ਼ਨਸ ਦੇ ਉੱਪਰ ਬਹੁਤ ਵੱਡਾ ਅਸਰ ਪੈ ਗਿਆ ਹੈ, ਜਿਸ ਤਰੀਕੇ ਦੇ ਨਾਲ ਆ ਵੀ 700 ਮਿਲੀਅਨ ਡਾਲਰ ਦੀ ਡੀਲ ਰੱਦ ਹੋ ਚੁੱਕੀ ਹੈ। ਜੀ ਹਾਂ, ਕੀਨੀਆ ਦੇ ਰਾਸ਼ਟਰਪਤੀ ਦੇ ਵੱਲੋਂ ਇੱਕ ਵੱਡਾ ਤੇ ਅਹਿਮ ਫੈਸਲਾ ਲੈ ਲਿਆ ਗਿਆ ਹੈ ਕਿ ਡੀਲਾਂ ਜਿਹੜੀਆਂ ਅਡਾਨੀ ਗਰੁੱਪ ਦੀਆਂ ਕੀਨੀਆ ਦੇ ਵਿੱਚ ਹੋਈਆਂ ਸੀ, ਚਾਹੇ ਉਹ ਏਅਰਪੋਰਟ ਦੇ ਸੰਬੰਧੀ ਹੋਣ ਜਾਂ ਫਿਰ ਪਾਵਰ ਲਾਈਨ ਪ੍ਰੋਜੈਕਟ ਦੇ ਸੰਬੰਧੀ ਹੋਣ, ਤਾਂ ਇਹ ਬਹੁਤ ਸਾਰੀਆਂ ਡੀਲਾਂ ਹੋਈਆਂ ਸੀਗੀਆਂ ਅਡਾਨੀ ਗਰੁੱਪ ਦੀਆਂ ਕਿ ਕੰਸਟਰਕਸ਼ਨ ਕਰਕੇ ਉਹਨਾਂ ਨੂੰ ਲੀਜ਼ ਤੇ ਲੈਣਾ, ਚਾਹੇ ਪਾਵਰ ਲਾਈਨ ਪ੍ਰੋਜੈਕਟ ਹੈ ਚਾਹੇ ਏਅਰਪੋਰਟ ਦੇ ਪ੍ਰੋਜੈਕਟ ਨੇ, ਤਾਂ ਉਹ ਸਾਰੇ ਪ੍ਰੋਜੈਕਟ ਹੁਣ ਰੱਦ ਕਰ ਦਿੱਤੇ ਗਏ ਨੇ। ਕੀਨੀਆ ਦੇ ਰਾਸ਼ਟਰਪਤੀ ਦੇ ਵੱਲੋਂ ਇਹ ਫੈਸਲਾ ਲਿਆ ਗਿਆ। ਮੁੱਖ ਕਾਰਨ ਫੈਸਲਾ ਲੈਣ ਦਾ ਇਹੀ ਹੈ ਕਿ ਜਿਹੜੇ ਇਲਜ਼ਾਮ ਅਮਰੀਕਾ ਦੇ ਵਿੱਚ ਰਿਸ਼ਵਤਖੋਰੀ ਦੇ ਅਡਾਨੀ ਗਰੁੱਪ ਦੇ ਉੱਪਰ ਲੱਗੇ ਨੇ, ਗੌਤਮ ਅਡਾਨੀ, ਉਹਨਾਂ ਦੇ ਭਤੀਜੇ ਸਾਗਰ ਅਡਾਨੀ ਦੇ ਵੱਲੋਂ ਤੇ ਹੋਰ 7 ਜਾਣੇ ਇਸ ਦੇ ਵਿੱਚ ਸ਼ਾਮਲ ਕੀਤੇ ਗਏ ਸੀ, ਤਾਂ ਉਹ ਇਲਜ਼ਾਮ ਲੱਗਣ ਤੋਂ ਬਾਅਦ ਦੇ ਵਿੱਚ ਹੀ ਇਹ ਫੈਸਲਾ ਜਿਹੜਾ ਆ ਕੀਨੀਆ ਦੇ ਰਾਸ਼ਟਰਪਤੀ ਦੇ ਵੱਲੋਂ ਲਿਆ ਗਿਆ, ਯਾਨੀ ਕਿ 700 ਮਿਲੀਅਨ ਦੀ ਡੀਲ ਰੱਦ ਕਰ ਦਿੱਤੀ ਗਈ ਹੈ। ਕੀਨੀਆ ਦੇ ਰਾਸ਼ਟਰਪਤੀ ਦੇ ਵੱਲੋਂ ਇਹ ਡੀਲ ਰੱਦ ਕੀਤੀ ਗਈ ਹੈ। ਸੋ ਉਸ ਤੋਂ ਬਾਅਦ ਅਸੀਂ ਸ਼ੇਅਰ ਮਾਰਕੀਟ ਦੀ ਗੱਲ ਕਰਦੇ ਹਾਂ ਤਾਂ ਇਲਜ਼ਾਮ ਲੱਗਣ ਤੋਂ ਬਾਅਦ ਦੇ ਵਿੱਚ ਸ਼ੇਅਰ ਮਾਰਕੀਟ ਦੇ ਵਿੱਚ ਵੀ ਕਾਫੀ ਵੱਡਾ ਘਾਟਾ ਜਿਹੜਾ ਆ ਗੌਤਮ ਅਡਾਨੀ ਹੁਣਾਂ ਨੂੰ, ਯਾਨੀ ਕਿ ਅਡਾਨੀ ਗਰੁੱਪ ਨੂੰ ਪੈਂਦਾ ਹੈ।